ਨਾਲ ਨਾਰਾਇਣ ਮੇਰੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਹੇ ਭਾਈ, ਪਰਮਾਤਮਾ ਮੇਰੇ ਨਾਲ ਹੈ। ਨਾਲ ਦਾ ਭਾਵ ਸਾਡੇ ਅੰਦਰ, ਸਾਡੇ ਹਿਰਦੇ ਵਿੱਚ ਹੀ ਵਸ ਰਿਹਾ ਹੈ, ਦੂਰ ਨਹੀਂ ਹੈ ਕਿਤੇ। ਇਹ ਮਨ ਦੇ ਵਿੱਚ ਪਾਤਸ਼ਾਹ ਕਹਿੰਦੇ ਆਪਣੇ ਵਿਚਾਰ, ਇਹ ਸਤਿਗੁਰਾਂ ਦੇ ਪਾਵਨ ਵਚਨ ਨੇ ਕਿ ਆਪਣੇ ਮਨ ਨੂੰ ਇਸ ਤਰ੍ਹਾਂ ਦਾ ਭਰੋਸਾ, ਇਸ ਤਰ੍ਹਾਂ ਦੀ ਤਸੱਲੀ ਦੇ ਕਿ ਅਕਾਲ ਪੁਰਖ ਵਾਹਿਗੁਰੂ ਮੇਰੇ ਨਾਲ ਹੈ, ਹਰ ਵੇਲੇ ਸਾਡੇ ਅੰਗ ਸੰਗ ਹੈ, ਅੰਦਰ ਹੀ ਵਸ ਰਿਹਾ ਹੈ, ਦੂਰ ਨਹੀਂ ਹੈ ਕਿਤੇ। ਤੇ ਜਦੋਂ ਸਾਡੇ ਮਨ ਨੂੰ, ਸਾਨੂੰ ਆਪਣੇ ਆਪ ਨੂੰ ਇਹ ਭਰੋਸਾ ਹੋ ਜਾਏਗਾ ਕਿ ਗੁਰੂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸਾਡੇ ਨਾਲ ਹੈ, ਹਰ ਵੇਲੇ ਸਾਡੇ ਸੰਗ ਹੈ, ਸਾਡੇ ਹਿਰਦੇ ਵਿੱਚ ਵਸ ਰਿਹਾ ਹੈ, ਤੇ ਪਾਤਸ਼ਾਹ ਕਹਿੰਦੇ ਫਿਰ ਬੜਾ ਵੱਡਾ ਤੇਰਾ ਫਾਇਦਾ ਹੋ ਜਾਣਾ ਹੈ। ਫਾਇਦਾ ਕਿਹੜਾ ਹੋਏਗਾ? ਜਮ ਦੂਤ ਨਾ ਆਵੈ ਨੇਰੇ। ਪਾਤਸ਼ਾਹ ਕਹਿੰਦੇ ਜਦੋਂ ਤੈਨੂੰ ਵਿਸ਼ਵਾਸ ਹੋ ਗਿਆ, ਭਰੋਸਾ ਹੋ ਗਿਆ ਕਿ ਅਕਾਲ ਪੁਰਖ ਵਾਹਿਗੁਰੂ ਮੇਰੇ ਹਿਰਦੇ 'ਚ ਵਸ ਰਿਹਾ ਹੈ, ਅੰਦਰ ਹੈ ਮੇਰੇ, ਫਿਰ ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਇਹ ਭਰੋਸੇ, ਇਹ ਵਿਸ਼ਵਾਸ ਦੀ ਬਰਕਤ ਦੇ ਨਾਲ ਜਮਦੂਤ ਨੇੜੇ ਨਹੀਂ ਢੁਕਦਾ ਹੈ। ਜਮਦੂਤ, ਅਸਲ ਜਮਦੂਤ ਕਿਹੜੇ ਨੇ? ਜਿਹੜੇ ਪੰਜ ਵਿਕਾਰ ਸਾਡੇ ਅੰਦਰ ਵਸੇ ਹੋਏ ਨੇ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੁਟਹਿ ਮਨਮੁਖ ਨਹੀਂ ਬੁੱਝੈ, ਕੋਇ ਨਾ ਸੁਣੈ ਪੁਕਾਰਾ, ਅੰਧਾ ਜਗਤ ਅੰਧ ਵਰਤਾਰਾ, ਬਾਝ ਗੁਰੂ ਗਵਾਰਾ। ਪਾਤਸ਼ਾਹ ਕਹਿੰਦੇ ਗੁਰੂ ਤੋਂ ਬਿਨਾਂ ਹਨੇਰ ਹੋਇਆ ਪਿਆ ਅੰਦਰ ਜ਼ਿੰਦਗੀ ਦੇ ਵਿੱਚ, ਤੇ ਪੰਜ ਚੋਰ ਜਿਹੜੇ ਅੰਦਰ ਵਸਦੇ ਨੇ ਇਹ ਤੈਨੂੰ ਦਿਨ ਰਾਤ ਲੁੱਟ ਰਹੇ ਨੇ। ਜਿੰਨਾ ਕੁ ਵੀ ਕੋਈ ਕਰਮ ਧਰਮ ਤੂੰ ਕਮਾਉਣਾ ਹੈ, ਕੋਈ ਧਰਮ ਦਾ ਕਰਮ ਕਰਦਾ ਹੈ, ਕੋਈ ਥੋੜ੍ਹਾ ਬਹੁਤ ਸਿਮਰਨ ਕਰਦਾ ਹੈ, ਗੁਰੂ ਘਰ ਆਉਣਾ ਹੈ, ਉਹ ਇਹ ਉਸੇ ਵੇਲੇ ਲੁੱਟ ਲੈਂਦੇ ਨੇ। ਕਦੇ ਬੰਦਾ ਕਾਮੀ ਪੁਰਸ਼ ਹੋ ਕੇ ਕੰਮ ਮਾੜੇ ਕਰਮ ਕਰਦਾ ਹੈ, ਕਦੇ ਝੂਠ ਬੋਲਦਾ ਹੈ, ਕਦੇ ਠੱਗੀ ਮਾਰਦਾ ਹੈ, ਇਹ ਉਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਕਹਿੰਦੇ ਲੁੱਟੀ ਜਾ ਰਹੇ ਨੇ ਤੈਨੂੰ। ਲੁੱਟਦੇ ਕਿਉਂ ਨੇ? ਕਿਉਂਕਿ ਗੁਰੂ ਵਾਲਾ ਬਣਿਆ ਨਹੀਂ, ਗੁਰੂ ਦੇ ਗਿਆਨ ਨੂੰ ਹਿਰਦੇ 'ਚ ਨਹੀਂ ਵਸਾਇਆ, ਅਗਿਆਨਤਾ ਦਾ ਹਨੇਰਾ ਹੈ ਅੰਦਰ ਤੇਰੇ, ਇਸ ਕਰਕੇ ਉਹ ਲੁੱਟ ਰਹੇ ਨੇ। ਤੇ ਜਦੋਂ ਤੈਨੂੰ ਵਿਸ਼ਵਾਸ ਹੋ ਗਿਆ ਕਿ ਮੇਰੇ ਅੰਦਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵਸਦਾ ਹੈ, ਕਿਉਂਕਿ ਕਿਸੇ ਦੇ ਡਰ ਦੇ ਵਿੱਚ ਚੋਰ ਚੋਰੀ ਕਰਨ ਵਾਸਤੇ ਜਾਂਦਾ ਹੈ, ਜਦੋਂ ਉਹਨੂੰ ਕਿਸੇ ਦਾ ਡਰ ਹੁੰਦਾ ਹੈ ਕਿ ਮੈਨੂੰ ਕੋਈ ਵੇਖ ਰਿਹਾ ਹੈ, ਉਹ ਚੋਰੀ ਨਹੀਂ ਕਰ ਸਕੇਗਾ। ਤੇ ਜਦੋਂ ਉਹ ਬੇਡਰ ਹੋ ਜਾਂਦਾ ਹੈ, ਉਹ ਦੇਖਦਾ ਹੈ ਮੈਨੂੰ ਕੋਈ ਵੇਖ ਨਹੀਂ ਰਿਹਾ, ਫਿਰ ਉਹ ਚੋਰ ਚੋਰੀ ਕਰਕੇ ਲੈ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਸਾਨੂੰ ਵਿਸ਼ਵਾਸ ਹੋਏਗਾ ਕਿ ਸਾਡੇ ਅੰਦਰ ਬੈਠਾ ਅਕਾਲ ਪੁਰਖ ਵਾਹਿਗੁਰੂ ਸਾਨੂੰ ਵੇਖ ਰਿਹਾ ਹੈ, ਸਦ ਸੁਣਦਾ ਸਦ ਵੇਖਦਾ, ਸਦਾ ਹੀ ਸੁਣ ਰਿਹਾ ਹੈ, ਸਦਾ ਹੀ ਵੇਖ ਰਿਹਾ ਹੈ ਸਾਨੂੰ, ਫਿਰ ਪਾਤਸ਼ਾਹ ਕਹਿੰਦੇ ਤੂੰ ਵਿਕਾਰ ਕਮਾਉਣ ਤੋਂ ਹਟ ਸਕਦਾ, ਕਿਉਂਕਿ ਤੈਨੂੰ ਵਿਸ਼ਵਾਸ ਹੋ ਜਾਣਾ ਹੈ ਕਿ ਮੇਰਾ ਗੁਰੂ ਵੇਖ ਰਿਹਾ ਹੈ, ਮੈਨੂੰ ਇਹ ਕੀਤੇ ਹੋਏ ਮਾੜੇ ਕਰਮ ਦੀ, ਝੂਠ ਬੋਲੇ ਹੋਏ ਦੀ, ਕਿਸੇ ਵੀ ਪਾਪ ਕਰਮ ਦੀ ਸਜ਼ਾ ਮਿਲੂਗੀ, ਮੇਰਾ ਗੁਰੂ ਮੈਨੂੰ ਪੁੱਛੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਫਿਰ ਉਹ ਅੰਦਰ ਜਿਹੜੇ ਨੇ ਇਹ ਪੰਜ ਦੂਤ, ਜਮਦੂਤ ਅੰਦਰ ਵਸੇ ਹੋਏ ਨੇ ਤੇਰੇ, ਇਹਨਾਂ ਦਾ ਕੋਈ ਜ਼ੋਰ ਨਹੀਂ ਚੱਲਦਾ ਹੈ, ਇਹ ਨੇੜੇ ਨਹੀਂ ਆ ਸਕਦੇ, ਕਿਉਂਕਿ ਗੁਰੂ ਨੇ ਗਿਆਨ ਦੇ ਦਿੱਤਾ ਤੈਨੂੰ ਕਿ ਤੇਰੀ ਹਰ ਇੱਕ ਹਰਕਤ ਨੂੰ, ਬੋਲ ਚਾਲ ਨੂੰ, ਹਰ ਇੱਕ ਪਲ ਪਲ ਦੀ ਖਬਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਹੈ ਜਿਹੜਾ ਤੇਰੇ ਅੰਦਰ ਵਸਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਫਿਰ ਜਦੋਂ ਤੈਨੂੰ ਇਹ ਵਿਸ਼ਵਾਸ ਹੋ ਗਿਆ ਜਮਦੂਤ ਨਾ ਆਵੈ ਨੇੜੇ, ਫਿਰ ਜਮਦੂਤ ਨੇੜੇ ਨਹੀਂ ਢੁਕਦਾ। ਭਾਵ ਕਿ ਮੌਤ ਜਿਹੜੀ ਆਤਮਿਕ ਮੌਤ ਹੈ ਉਹਦਾ ਖਤਰਾ ਨਹੀਂ ਰਿਹਾ ਹੈ। ਕੰਠ ਲਾਏ ਪ੍ਰਭ ਰਾਖੈ, ਹੇ ਭਾਈ ਪ੍ਰਭੂ ਫਿਰ ਉਸ ਮਨੁੱਖ ਨੂੰ ਆਪਣੇ ਗਲ ਦੇ ਨਾਲ ਲਾ ਕੇ ਰੱਖਦਾ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਅੰਗ ਸੰਗ ਜਾਣਦਾ ਹੈ, ਉਹਦੇ ਭੈ ਵਿੱਚ ਰਹਿੰਦਾ ਹੈ, ਉਹਦੇ ਹੁਕਮ ਵਿੱਚ ਰਹਿੰਦਾ ਹੈ। ਉਸ ਮਨੁੱਖ ਨੂੰ ਅਕਾਲ ਪੁਰਖ ਆਪਣੇ ਗਲ ਨਾਲ ਲਾ ਕੇ ਰੱਖਦਾ ਹੈ। ਸਤਿਗੁਰ ਕੀ ਸੱਚ ਸਾਖੈ, ਜਿਸ ਨੂੰ ਗੁਰੂ ਦੀ ਸਦਾ ਥਿਰ ਹਰ ਨਾਮ ਸਿਮਰਨ ਦੀ ਸਿੱਖਿਆ ਮਿਲ ਜਾਂਦੀ ਹੈ। ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੀ ਸਿੱਖਿਆ ਜਿਹਨੂੰ ਵੀ ਮਿਲ ਗਈ ਭਾਈ, ਜਿਹਨੇ ਗੁਰੂ ਦੀ ਸਿੱਖਿਆ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਉਸ ਨੂੰ ਅਕਾਲ ਪੁਰਖ ਵਾਹਿਗੁਰੂ ਆਪਣੇ ਗਲ ਨਾਲ ਲਾ ਕੇ ਰੱਖਦਾ ਹੈ। ਗੁਰ ਪੂਰੈ ਕੀਤੀ, ਗੁਰ ਪੂਰੈ ਪੂਰੀ ਕੀਤੀ। ਸਾਹਿਬ ਜੀ ਕਹਿੰਦੇ ਹੇ ਭਾਈ, ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਜੀਵਨ ਦੇ ਵਿੱਚ ਸਫਲਤਾ ਬਖਸ਼ੀ ਹੈ, ਕਿਉਂਕਿ ਇਹ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਗੁਰੂ ਦੀ ਕਿਰਪਾ ਦੁਆਰਾ ਹੈ। ਜਿਹੜਾ ਗੁਰੂ ਦੇ ਕੋਲ ਆਉਂਦਾ ਹੈ, ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਅਰਦਾਸ ਬੇਨਤੀ ਕਰਦਾ ਹੈ ਕਿ ਪਾਤਸ਼ਾਹ ਕਿਰਪਾ ਕਰੋ, ਇਹਨਾਂ ਵਿਕਾਰਾਂ ਤੋਂ ਬਚਾਓ ਮੈਨੂੰ, ਜਿਉ ਭਾਵੈ ਤਿਉ ਰਾਖ ਲੈ ਹਮ ਸ਼ਰਨ ਪ੍ਰਭ ਆਏ। ਸਤਿਗੁਰੂ ਜੀ ਕਹਿੰਦੇ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਆਪਣੇ ਸ਼ਰਨ ਆਇਆਂ ਦੀ ਲੈਜ ਰੱਖਦਾ ਹੈ, ਪੈਜ ਰੱਖਦਾ ਹੈ, ਤੇ ਫਿਰ ਉਸ ਨੂੰ ਪਾਤਸ਼ਾਹ ਕਹਿੰਦੇ ਜੀਵਨ ਦੇ ਵਿੱਚ ਸਫਲਤਾ ਬਖਸ਼ਦਾ ਹੈ। ਸਫਲਤਾ ਕਿਹੜੀ?
ਇਹਨਾਂ ਵਿਕਾਰਾਂ ਦੇ ਉੱਪਰ ਕਾਬੂ ਪਾਉਣ ਦੀ, ਮਨ ਦੇ ਵਿੱਚ ਬੈਠ ਕੇ ਉਸ ਅਕਾਲ ਪੁਰਖ ਨੂੰ ਆਰਾਧਨਾ ਕਰਨ ਦੀ, ਸਿਮਰਨ ਕਰਨ ਦੀ ਇਹ ਸਫਲਤਾ ਬਖਸ਼ਦਾ ਹੈ। ਤੇ ਜਿਸ ਨੂੰ ਵੀ ਸਤਿਗੁਰੂ ਜੀ ਨੇ ਇਹ ਸਫਲਤਾ ਬਖਸ਼ੀ ਹੈ, ਇਹ ਕਿਰਪਾ ਕੀਤੀ ਹੈ, ਹਿਰਦੇ 'ਚ ਨਾਮ ਦੀ ਦਾਤ ਬਖਸ਼ ਦਿੱਤਾ ਹੈ। ਪਾਤਸ਼ਾਹ ਕਹਿੰਦੇ ਨੇ ਭਾਈ ਫਿਰ ਉਸ ਗੁਰਸਿੱਖ ਨੇ ਦੁਸ਼ਮਨ ਮਾਰ ਵਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ ਰਹਾਉ। ਫਿਰ ਜਦੋਂ ਹਿਰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਵਸਿਆ, ਪੂਰੇ ਗੁਰੂ ਨੇ ਜੀਵਨ ਦੇ ਵਿੱਚ ਸਫਲਤਾ ਬਖਸ਼ੀ, ਫਿਰ ਗੁਰੂ ਦੀ ਕਿਰਪਾ ਰਾਹੀਂ ਉਸ ਅਕਾਲ ਪੁਰਖ ਦਾ ਮਿਲਾਪ ਹੋਇਆ। ਤੇ ਸਤਿਗੁਰੂ ਜੀ ਕਹਿੰਦੇ ਪ੍ਰਭੂ ਨੇ ਫਿਰ ਉਸ ਮਨੁੱਖ ਦੇ ਕਾਮ ਆਦਿਕ ਜਿਹੜੇ ਅੰਦਰ ਵਿਕਾਰ ਨੇ, ਇਹਨਾਂ ਵਿਕਾਰਾਂ ਨੂੰ ਸਤਿਗੁਰੂ ਜੀ ਕਹਿੰਦੇ ਸਾਰਿਆਂ ਵਿਕਾਰਾਂ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਮਾਰ ਮੁਕਾ ਕੇ ਬਾਹਰ ਕੱਢ ਦਿੱਤਾ ਹੈ। ਸਤਿਗੁਰ ਪੂਰੈ ਸਿਰ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਫਿਰ ਇਹਨਾਂ ਬੁਰਿਆਈਆਂ ਨੂੰ ਸਤਿਗੁਰੂ ਜੀ ਮਾਰ ਮੁਕਾ ਕੇ ਬਾਹਰ ਕੱਢ ਦਿੰਦੇ ਹਨ। ਤੇ ਸਤਿਗੁਰੂ ਜੀ ਕਹਿੰਦੇ ਨੇ ਫਿਰ ਦਾਸ ਕਉ ਸੁਮਤ ਦਿੱਤੀ, ਫਿਰ ਉਸ ਸੇਵਕ ਨੂੰ, ਆਪਣੇ ਨੂੰ, ਗੁਰਸਿੱਖ ਨੂੰ ਨਾਮ ਸਿਮਰਨ ਦੀ ਸਿੱਧ ਅਕਲ ਦੇ ਦਿੱਤੀ ਹੈ। ਅਕਲ ਦੇ ਕੇ ਸਤਿਗੁਰ ਪਾਤਸ਼ਾਹ ਗਿਆਨ ਦੇ ਕੇ ਆਪਣੇ ਚਰਨਾਂ ਨਾਲ ਜੋੜ ਲੈਂਦੇ ਹਨ। ਰਹਾਉ ਪ੍ਰਭ ਸਗਲੇ ਥਾਨ ਵਸਾਇ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਗੁਰੂ ਨੇ ਜੀਵਨ ਦੇ ਵਿੱਚ ਸਫਲਤਾ ਬਖਸ਼ੀ ਹੈ, ਗੁਰੂ ਨੇ ਕਿਰਪਾ ਕੀਤੀ, ਨਾਮ ਦੀ ਦਾਤ ਬਖਸ਼ ਕੇ ਅੰਦਰੋਂ ਬੁਰਿਆਈਆਂ ਦਾ ਖਾਤਮਾ ਕਰ ਦਿੱਤਾ ਹੈ, ਨਾਮ ਦੇ ਨਾਲ ਜੋੜ ਦਿੱਤਾ ਹੈ। ਫਿਰ ਪਾਤਸ਼ਾਹ ਕਹਿੰਦੇ ਨੇ ਪ੍ਰਭੂ ਨੇ ਉਹਨਾਂ ਦੇ ਸਾਰੇ ਗਿਆਨ ਇੰਦਰੇ ਆਤਮਿਕ ਗੁਣਾਂ ਦੇ ਨਾਲ ਭਰਪੂਰ ਕਰ ਦਿੱਤੇ ਹਨ। ਜਿਹੜੇ ਗਿਆਨ ਇੰਦਰੇ ਨੇ ਸਾਡੇ, ਅੱਖਾਂ ਦੇ ਰਾਹੀਂ ਅਸੀਂ ਗਿਆਨ ਲੈਣਾ ਸੀ ਇਸ ਸੰਸਾਰ ਦੇ ਵਿੱਚੋਂ, ਕੰਨਾਂ ਦੇ ਰਾਹੀਂ ਗੁਰੂ ਦੇ ਗਿਆਨ ਲੈਣਾ ਸੀ ਬਾਣੀ ਨੂੰ ਸੁਣ ਕੇ, ਗੁਰਬਾਣੀ ਦੇ ਵਿਚਾਰ ਨੂੰ ਸੁਣ ਕੇ। ਪਾਤਸ਼ਾਹ ਕਹਿੰਦੇ ਗਿਆਨ ਇੰਦਰੇ ਪਰ ਲੈ ਕੀ ਰਹੇ ਨੇ? ਅੱਖਾਂ ਦੇ ਰਾਹੀਂ ਅਸੀਂ ਵਸਤੂਆਂ ਕੀ ਵੇਖ ਰਹੇ ਹਾਂ, ਪਰਾਇਆ ਧਨ ਵੇਖ ਰਹੇ ਹਾਂ, ਤਨ ਵੇਖ ਰਹੇ ਹਾਂ, ਜਿਹਦੇ ਰਾਹੀਂ ਵਿਕਾਰ ਪੈਦਾ ਹੋ ਰਹੇ ਨੇ। ਕੰਨਾਂ ਦੇ ਰਾਹੀਂ ਨਿੰਦਿਆ, ਚੁਗਲੀ ਆਦਿਕ ਇੱਦਾਂ ਦੀਆਂ ਗੱਲਾਂ ਸੁਣ ਰਹੇ ਹਾਂ, ਮਾੜੇ ਲੱਚਰ ਗਾਣੇ ਗੀਤ ਸੁਣ ਰਹੇ ਹਾਂ, ਜਿਨ੍ਹਾਂ ਦਾ ਮਨ ਤੇ ਅਸਰ ਹੁੰਦਾ ਹੈ, ਮਨ ਤੇ ਵਿਕਾਰ ਪੈਦਾ, ਮਨ ਦੇ ਵਿੱਚ ਵਿਕਾਰ ਪੈਦਾ ਹੁੰਦੇ ਨੇ। ਪਰ ਸਤਿਗੁਰੂ ਜੀ ਕਹਿੰਦੇ ਜਿਹਦੇ ਤੇ ਗੁਰੂ ਦੀ ਕਿਰਪਾ ਹੋ ਗਈ ਭਾਈ, ਫਿਰ ਉਹ ਜਿਸ ਤਰ੍ਹਾਂ ਸਾਨੂੰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਰੋਜ਼ ਸਮਝਾਉਂਦੇ ਨੇ, ਇਹਨਾਂ ਅੱਖਾਂ ਬਾਬਤ ਪਾਤਸ਼ਾਹ ਬਚਨ ਕਰਦੇ ਨੇ, ਇਹ ਨੇਤਰ ਹੋ ਮੇਰੇ ਹੋ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹੋ ਵਿਸ ਸੰਸਾਰ ਤੂੰ ਵੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਪਾਤਸ਼ਾਹ ਕਹਿੰਦੇ ਸੰਸਾਰ ਦੇ ਵਿੱਚੋਂ ਵਿਕਾਰ ਨਾ ਇਕੱਠੇ ਕਰ, ਕਿਸੇ ਦੇ ਵੱਲ ਮਾੜੀ ਨਿਗਾਹ ਨਾਲ ਨਾ ਵੇਖਿਆ ਕਰ। ਇਹਨਾਂ ਸੰਸਾਰ ਦੇ ਵਿੱਚੋਂ, ਇਹਨਾਂ ਮਨੁੱਖਾਂ ਦੇ ਵਿੱਚੋਂ, ਜੀਵ ਜੰਤੂਆਂ ਦੇ ਵਿੱਚੋਂ ਨਿਰੰਕਾਰ ਨੂੰ ਵੇਖਿਆ ਕਰ। ਉਹ ਨਿਰੰਕਾਰ ਇਹ ਸੰਸਾਰ ਵਿੱਚ ਹੀ ਵਸਦਾ ਹੈ। ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਇਹਦੀ ਸਮਝ ਕਦੋਂ ਆਉਣੀ ਹੈ? ਗੁਰ ਪ੍ਰਸਾਦੀ ਬੁੱਝਿਆ, ਜਿਹਨੇ ਗੁਰੂ ਦੀ ਕਿਰਪਾ ਹਾਸਲ ਕਰ ਲਈ ਹੈ। ਗੁਰੂ ਦੀ ਕਿਰਪਾ ਰਾਹੀਂ, ਗੁਰੂ ਦੀ ਰਹਿਮਤ ਬਖਸ਼ਿਸ਼ ਰਾਹੀਂ, ਗੁਰੂ ਦੇ ਦਿੱਤੇ ਗਿਆਨ ਰਾਹੀਂ ਸਤਿਗੁਰ ਪਾਤਸ਼ਾਹ ਕਹਿੰਦੇ ਇਹਨਾਂ ਅੱਖਾਂ ਨੇ ਵਿਕਾਰ ਇਕੱਠੇ ਕਰਨੇ ਬੰਦ ਕਰ ਲਏ ਨੇ। ਗੁਰੂ ਦੀ ਕਿਰਪਾ ਰਾਹੀਂ ਸੰਸਾਰ ਦੇ ਵਿੱਚੋਂ ਨਿਰੰਕਾਰ ਦਿਸਣਾ ਹੈ। ਤੇ ਸਾਹਿਬ ਜੀ ਕੰਨਾਂ ਨੂੰ ਵੀ ਉਪਦੇਸ਼ ਕਰਦੇ ਨੇ, ਸਰਬਨਹੁ ਮੇਰੇ ਹੋ ਸਾਚੈ ਸੁਣਨੈ ਨੂੰ ਪਠਾਏ, ਸਾਚੈ ਸੁਣਨੈ ਨੂੰ ਪਠਾਏ ਸੁਣੋ ਸਤ ਬਾਣੀ। ਪਾਤਸ਼ਾਹ ਜੀ ਕਹਿੰਦੇ ਜਿਹੜਾ ਕੁਝ ਤੂੰ ਸੁਣ ਰਿਹਾ, ਇਹ ਸੁਣਨ ਵਾਸਤੇ ਕੰਨ ਥੋੜ੍ਹੋ ਦਿੱਤੇ ਨੇ ਨਿਰੰਕਾਰ ਨੇ ਤੈਨੂੰ, ਅਕਾਲ ਪੁਰਖ ਵਾਹਿਗੁਰੂ ਜੀ ਨੇ। ਜੀ ਫਿਰ ਕਾਹਦੇ ਵਾਸਤੇ ਦਿੱਤੇ ਨੇ? ਪਾਤਸ਼ਾਹ ਕਹਿੰਦੇ ਸੱਚ ਸੁਣਨ ਵਾਸਤੇ। ਸੱਚ ਕੀ ਹੈ? ਸੁਣੋ ਸਾਚੀ ਬਾਣੀ, ਗੁਰੂ ਦੀ ਬਾਣੀ ਸੱਚ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਜਦੋਂ ਤੂੰ ਗੁਰਬਾਣੀ ਨੂੰ ਸੁਣੇਗਾ, ਸੁਣ ਕੇ ਆਪਣੇ ਮਨ ਤੱਕ ਲੈ ਕੇ ਜਾਏਗਾ, ਜਿਤ ਸੁਣਿਆ ਮਨ ਤਨ ਹਰਿਆ ਹੋਗਾ। ਪਾਤਸ਼ਾਹ ਕਹਿੰਦੇ ਜਿਹੜਾ ਮਨ ਤੇਰਾ ਵਿਕਾਰਾਂ ਨੇ ਸਾੜ ਕੇ ਰੱਖ ਦਿੱਤਾ ਹੈ, ਮਨ ਦੇ ਵਿੱਚ ਵਿਕਾਰ ਭਰੇ ਪਏ ਨੇ, ਜਦੋਂ ਗੁਰਬਾਣੀ ਨੂੰ ਸੁਣੇਗਾ, ਗੁਰੂ ਦੇ ਗਿਆਨ ਨੂੰ ਸੁਣੇਗਾ, ਪਾਤਸ਼ਾਹ ਕਹਿੰਦੇ ਸੱਚ ਨੂੰ ਸੁਣੇਗਾ, ਫਿਰ ਇਹ ਮਨ ਨੇ ਤੇਰੇ ਨੇ ਹਰਿਆ ਭਰਿਆ ਹੋ ਜਾਣਾ ਗਿਆਨ ਦੇ ਰਾਹੀਂ। ਤਨ ਵੀ ਤੇਰਾ ਪਾਤਸ਼ਾਹ ਕਹਿੰਦੇ ਹਰਿਆ ਭਰਿਆ ਹੋ ਜਾਏਗਾ। ਜਿਸ ਤਰ੍ਹਾਂ ਆ ਰਹੇ ਨੇ ਅੱਗੇ ਹਾੜ ਜੇਠ ਦੀਆਂ ਧੁੱਪਾਂ ਨੇ ਸਾਰੀ ਬਨਸਪਤੀ ਨੂੰ ਸਾੜ ਕੇ ਰੱਖ ਦੇਣਾ, ਸਾਰੀ ਬਨਸਪਤੀ ਕੁਮਲਾ ਜਾਏਗੀ, ਸੜ ਜਾਏਗੀ। ਪਰ ਜਦੋਂ ਸਾਵਣ ਦਾ ਮਹੀਨਾ ਆਉਂਦਾ ਹੈ, ਬਾਰਿਸ਼ ਹੁੰਦੀ ਹੈ, ਫਿਰ ਉਹੀ ਬਨਸਪਤੀ ਸਾਰੀ ਦੇ ਬਨਸਪਤੀ ਦੇ ਉੱਪਰ ਹਰਿਆਵਲ ਆ ਜਾਂਦੀ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ ਦੀ ਅਗਨੀ ਨੇ, ਵਿਕਾਰਾਂ ਨੇ ਮਨ ਨੂੰ ਸਾੜ ਕੇ ਰੱਖਿਆ ਹੋਇਆ, ਸਾੜ ਦਿੱਤਾ ਅੰਦਰੋਂ, ਤਨ ਵੀ ਸੜਿਆ ਹੋਇਆ ਹੈ। ਪਰ ਜਦੋਂ ਇਹਦੇ ਉੱਪਰ ਗੁਰੂ ਦੇ ਸ਼ਬਦ ਦੇ ਰੂਪੀ ਅੰਮ੍ਰਿਤ ਮੇਘ ਵਰਖੇਗਾ, ਜਦੋਂ ਕੰਨਾਂ ਰਾਹੀਂ ਸਤਿਗੁਰਾਂ ਦੇ ਪਵਿੱਤਰ ਬਚਨਾਂ ਨੂੰ ਸੁਣੇਗਾ, ਇਹਨੂੰ ਗਿਆਨ ਰੂਪੀ ਮੇਘ ਦੀ ਪ੍ਰਾਪਤੀ ਹੋਏਗੀ, ਇਹਨੇ ਹਰਿਆ ਭਰਿਆ ਹੋ ਜਾਣਾ ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ, ਜਿਹਨੂੰ ਵੀ ਗੁਰੂ ਨੇ ਕਿਰਪਾ ਕੀਤੀ ਹੈ, ਗੁਰੂ ਪਾਤਸ਼ਾਹ ਨੇ ਰਹਿਮਤ ਕੀਤੀ ਹੈ, ਜਿਨ੍ਹਾਂ ਮਨੁੱਖਾਂ ਨੂੰ ਜੀਵਨ ਦੇ ਵਿੱਚ ਸਤਿਗੁਰ ਨੇ ਸਫਲਤਾ ਬਖਸ਼ੀ ਹੈ, ਫਿਰ ਇਹਨਾਂ ਗਿਆਨ ਇੰਦਰੀਆਂ ਦੇ ਰਾਹੀਂ ਪਾਤਸ਼ਾਹ ਕਹਿੰਦੇ ਉਹ ਆਤਮਿਕ ਗੁਣਾਂ ਦੇ ਨਾਲ ਭਰਪੂਰ ਹੋ ਜਾਂਦੇ ਨੇ। ਉਹਨਾਂ ਦੇ ਅੰਦਰ ਆਤਮਿਕ ਗੁਣ ਪ੍ਰਾਪਤ ਉਹ ਕਰ ਲੈਂਦੇ ਨੇ, ਅੰਦਰ ਆਤਮਿਕ ਗੁਣ ਸਾਹਿਬ ਜੀ ਕਹਿੰਦੇ ਉਹਨਾਂ ਦੇ ਪੈਦਾ ਹੋ ਜਾਂਦੇ ਹਨ। ਸੁਖ ਸਾਂਦ ਫਿਰ ਆਏ। ਤੇ ਗੁਰੂ ਦੇ ਦਿੱਤੇ ਹੋਏ ਗਿਆਨ ਦੇ ਰਾਹੀਂ ਜਿਹੜਾ ਇਹ ਮਨ ਸਾਡਾ ਹੁਣ ਬਾਹਰ ਭਟਕਦਾ ਫਿਰਦਾ ਹੈ, ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ, ਪਾਤਸ਼ਾਹ ਕਹਿੰਦੇ ਗੁਰੂ ਪਾਤਸ਼ਾਹ ਜੀ ਦੇ ਗਿਆਨ ਰਾਹੀਂ ਭਾਈ ਉਹ ਮਨੁੱਖ ਕਾਮ ਆਦਿਕ ਵਿਕਾਰਾਂ ਵੱਲੋਂ ਪਰਤ ਕੇ ਫਿਰ ਆਤਮਿਕ ਆਨੰਦ ਦੇ ਵਿੱਚ ਆ ਕੇ ਟਿਕ ਜਾਂਦਾ ਹੈ। ਨਾਨਕ ਪ੍ਰਭ ਸਰਣਾਏ। ਤੇ ਸਤਿਗੁਰੂ ਜੀ ਵੱਡਿਆਂ ਦੀ ਮੋਹਰ ਲਾ ਕੇ ਵਚਨ ਕਰਦੇ ਨੇ, ਹੇ ਨਾਨਕ, ਉਸ ਪ੍ਰਭੂ ਦੀ ਸ਼ਰਨ ਪਿਆ ਰਹਿ। ਨਾਨਕ ਪ੍ਰਭ ਸਰਣਾਏ। ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਰਨ ਪਿਆ ਰਹਿ। ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਰਨ ਪਿਆ, ਤੈਨੂੰ ਸਾਰੇ ਸੁੱਖ ਪ੍ਰਾਪਤ ਹੋਣਗੇ, ਤੇਰੇ ਗਿਆਨ ਇੰਦਰੀ ਗਿਆਨ ਦੇ ਨਾਲ ਭਰਪੂਰ ਹੋ ਜਾਣਗੇ ਤੇ ਵਿਕਾਰਾਂ ਦਾ ਅੰਦਰੋਂ ਨਾਸ ਹੋ ਜਾਏਗਾ। ਇਸ ਕਰਕੇ ਭਾਈ ਉਸ ਗੁਰੂ ਦੀ ਸ਼ਰਨ ਪਿਆ ਰਹਿ। ਇਸ ਕਰਕੇ ਅੱਜ ਦੇ ਪਾਵਨ ਪਵਿੱਤਰ ਮੁਖਵਾਕ ਸਾਹਿਬ ਜੀ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਾਵਨ ਰਸਨਾ ਤੋਂ ਉਚਾਰਨ ਕੀਤੇ ਹੋਏ ਸ਼ਬਦ ਦੇ ਰਾਹੀਂ ਸਾਨੂੰ ਸਤਿਗੁਰਾਂ ਨੇ ਸਮਝਾਉਣ ਦਾ ਯਤਨ ਕੀਤਾ ਕਿ ਭਾਈ ਗੁਰੂ ਵਾਲਾ ਬਣ, ਗੁਰੂ ਦੇ ਉਪਦੇਸ਼ ਨੂੰ ਸੁਣਿਆ ਕਰ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਇਆ ਕਰ, ਤਾਂ ਜੋ ਸਤਿਗੁਰ ਪਾਤਸ਼ਾਹ ਕਹਿੰਦੇ ਜਿਹੜੇ ਇਹਨਾਂ ਵਿਕਾਰਾਂ ਨੇ ਤੈਨੂੰ ਅੰਦਰੋਂ ਸਾੜ ਕੇ ਰੱਖ ਦਿੱਤਾ ਹੋਇਆ ਹੈ, ਵਿਕਾਰਾਂ ਦੇ ਵਿੱਚ ਉਲਝਿਆ ਹੋਇਆ ਆਪਣੇ ਮੂਲ ਨੂੰ ਤੂੰ ਭੁੱਲ ਚੁੱਕਿਆ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਰਾਹੀਂ ਇਹਨਾਂ ਗਿਆਨ ਇੰਦਰੀਆਂ ਨੂੰ, ਮਨ ਨੂੰ ਗਿਆਨ ਦੇ ਨਾਲ ਜੋੜ ਕੇ ਆਪਣੇ ਅੰਦਰ ਆਤਮਿਕ ਆਨੰਦ ਪ੍ਰਾਪਤ ਕਰ ਭਾਈ।